ਥਾਂ ਥਾਂ ਤੇ ਠੇਕੇ ਖੋਲ੍ਹੇ ਨੇ, ਨਾਲੇ ਡੀਪੂ ਖੋਲ੍ਹੇ ਨੇ ਭੁੱਕੀ ਦੇ। ਚਿੱਟਾ ਵੇਚ ਕੇ ਬਾਦਸ਼ਾਹ ਬਣ ਗਏ ਨੇ ਜਿਹੜੇ ਬੰਦੇ ਸੀ ਕਦੇ ਦੁੱਕੀ ਦੇ।
ਓਏ ਹੋਏ ਹੋਏ ਹੋਏ।
ਕੁਝ ਵੱਡੇ ਅਹੁਦੇਦਾਰਾਂ ਨੇ, ਕੁਝ ਧਰਮ ਦੇ ਠੇਕੇਦਾਰਾਂ ਨੇ, ਕੁਝ ਬੇਅਕਲੇ ਤੇ ਬੇਅਦਬੇ ਜਿਨ੍ਹਾਂ ਦੇ ਹੱਥ ਸਰਕਾਰਾਂ ਨੇ। ਨਸ਼ਿਆਂ ਤੇ ਗੱਭਰੂ ਲਾ ਦਿੱਤੇ, ਸਭ ਮੌਤ ਦੀ ਰਾਹੇ ਪਾ ਦਿੱਤੇ। ਜਿਸ ਟਹਿਣੀ ਉੱਤੇ ਬਹਿਣਾ ਸੀ, ਓਸੇ ਤੇ ਆਰੇ ਚਲਾ ਦਿੱਤੇ।
ਵਾਹ।
ਜੋ ਪੁੱਤਾਂ ਨੂੰ ਵੇਖ ਕੇ ਹੱਸਦੀਆਂ ਸੀ, ਉਹ ਮਾਵਾਂ ਵੇਖੋ ਰੋਂਦੀਆਂ ਨੇ। ਬਿਨ ਲੋਰੀਓਂ ਸੁੱਤੇ ਪੁੱਤਾਂ ਨੂੰ ਅੱਜ ਧਾਹਾਂ ਮਾਰ ਜਗਾਉਂਦੀਆਂ ਨੇ।
ਓਏ ਹੋਏ, ਓਏ ਹੋਏ।
ਵਿੱਚ ਜਵਾਨੀ ਤੁਰ ਗਏ ਪੁੱਤ ਦੇ, ਪੈਂਦੇ ਰੋਜ਼ ਭੁਲੇਖੇ ਨੇ। ਇਹਨਾਂ ਅੱਖੀਆਂ ਸ਼ਿਖਰ ਦੁਪਹਿਰੇ ਕਈ ਸੂਰਜ ਡੁੱਬਦੇ ਵੇਖੇ ਨੇ। ਥਾਂ ਥਾਂ ਤੇ ਠੇਕੇ ਖੋਲ੍ਹੇ ਨੇ, ਨਾਲੇ ਡੀਪੂ ਖੋਲ੍ਹੇ ਨੇ ਭੁੱਕੀ ਦੇ। ਚਿੱਟਾ ਵੇਚ ਕੇ ਬਾਦਸ਼ਾਹ ਬਣ ਗਏ ਨੇ ਜਿਹੜੇ ਬੰਦੇ ਸੀ ਕਦੇ ਦੁੱਕੀ ਦੇ। ਕੁਝ ਸ਼ਰਮ ਕਰੋ ਤੇ ਖੌਫ ਖਾਓ, ਇੰਨੇ ਕਹਿਰ ਨਹੀਂ ਸਿਰ ਤੇ ਚੁੱਕੀ ਦੇ। ਫੁੱਲ ਤੋੜ ਕੇ ਵਿੱਚ ਬਹਾਰਾਂ ਦੇ, ਕੰਡੇ ਪੈਰਾਂ ਵਿੱਚ ਨਹੀਂ ਸੁੱਟੀ ਦੇ।
ਵਾਹ, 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 ਵਾਹ।
ਇੱਥੇ ਬਲੀ ਵੀ ਲੈਂਦੇ ਵੋਟਾਂ ਦੀ, ਇੱਕ ਥੱਦੀ ਰੱਖ ਕੇ ਨੋਟਾਂ ਦੀ। ਮੁੱਲ ਵਿਕਦੀ ਖਾਕੀ ਵਰਦੀ ਏ, ਲੱਗੀ ਸੇਲ ਹੈ ਕਾਲੇ ਕੋਟਾਂ ਦੀ। ਪਾਇਆ ਘੇਰਾ ਬੇਰੁਜ਼ਗਾਰੀ ਨੇ, ਕੀ ਕਰਨਾ ਸਿੱਖਿਆ ਵਿਚਾਰੀ ਨੇ। ਰੱਖ ਡਿਗਰੀਆਂ ਜਿੰਦੇ ਲਾ ਛੱਡੇ, ਕਿੰਨੇ ਸਾਲ ਹੀ ਖੂਹ ਵਿੱਚ ਪਾ ਛੱਡੇ।
ਓਏ ਹੋਏ।
ਕਈ ਸਵਾਲ ਪਏ ਕੁਰਲਾਉਂਦੇ ਨੇ ਤੇ ਗੂੰਗੇ ਬਣ ਗਏ ਉੱਤਰ ਨੇ। ਇੰਜ ਲੱਗਦਾ ਏ ਪੰਜਾਬ ਮੇਰਾ ਮਤਰੇਈ ਮਾਂ ਦਾ ਪੁੱਤਰ ਏ।
ਓਏ ਹੋਏ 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 ਹੋਏ।
ਇਹ ਲੱਗਦਾ ਹੋ ਅਨਾਥ ਗਿਆ, ਤਾਈਓਂ ਸਾਰ ਕੋਈ ਨਾ ਲੈਂਦੇ ਨੇ। ਫੜ ਤਿੱਖੇ ਖੰਜਰ ਹੱਥਾਂ ਵਿੱਚ ਇਹਦੀ ਹਿੱਕ ਤੇ ਆਣ ਕੇ ਬਹਿੰਦੇ ਨੇ।
ਵਾਹ, ਵਾਹ, ਵਾਹ।
ਕਦੋਂ ਵਕਤ ਮਸੀਹਾ ਆਵੇਗਾ, ਫਿਰ ਇਸ ਨੂੰ ਲਾਡ ਲਡਾਵੇਗਾ। ਕੋਈ ਆ ਕੇ ਵਾਂਗਰ ਮਾਵਾਂ ਦੇ ਇਹਨੂੰ ਘੁੱਟ ਕੇ ਸੀਨੇ ਲਾਵੇਗਾ। ਰਮੇਸ਼ ਜੋ ਸੋਚੇ ਹੋਣਾ ਨਹੀਂ, ਰਮੇਸ਼ ਜੋ ਸੋਚੇ ਹੋਣਾ ਨਹੀਂ, ਜਾਨੂੰ ਲੱਗਦਾ ਇਹ ਸਭ ਖਾਬ ਜਿਹਾ। ਨਾ ਪਹਿਲਾਂ ਵਾਲੇ ਲੋਕ ਰਹੇ, ਨਾ ਪਹਿਲਾਂ ਜਿਹਾ ਪੰਜਾਬ ਰਿਹਾ। ਨਾ ਪਹਿਲਾਂ ਵਾਲੇ ਲੋਕ ਰਹੇ, ਨਾ ਪਹਿਲਾਂ ਜਿਹਾ ਪੰਜਾਬ ਰਿਹਾ।
ਵਾਹ, ਵਾਹ।
ਮਿਹਰਬਾਨੀ ਜੀ, thank you.